ਮੇਰਾ ਸਿਰ ਝੁਕਦਾ ਦਾਤਾ ਤੇਰੀ ਖੁਦਾਈ ਨੂੰ, ਬੀਤ ਗਏ ਜੁਗ ਅਨੇਕਾਂ ਦੁਨੀਆ ਬਣਾਈ ਨੂੰ। ਕਰਦੇ ਨੇ ਜੀਵ ਜੰਤ ਸਭ ਤੇਰੀ ਵਡਿਆਈ ਨੂੰ। ਧਰਤੀ ਆਕਾਸ ਖਲਾਰੇ ਦੇਖੇ ਬਿਨ ਕੰਧਾਂ ਤੋਂ, ਮੈਂ ਹਾਂ ਹੈਰਾਨ ਮਾਲਕਾ ਤੇਰਿਆਂ ਰੰਗਾਂ ਤੋਂ, ਮੈਂ ਹਾਂ ਹੈਰਾਨ ਮਾਲਕਾ। ਹੋ ਲੱਖਾਂ ਪਤਾਲ ਬਣਾਏ, ਲੱਖਾਂ ਆਕਾਸ ਤੂੰ, ਐਸੇ ਢੰਗ ਨਾਲ ਬਣਾਏ ਆਪੇ ਦਿਨ ਰਾਤ ਤੂੰ। ਸੂਰਜ ਤੇ ਚੰਦ ਬਣਾ ਕੇ ਕੀਤਾ ਪ੍ਰਗਾਸ ਤੂੰ, ਤੇਰਾ ਦੱਸ ਲੇਖਾ ਕਿਵੇਂ ਸਕਦਾ ਉਤਾਰ ਮੈਂ। ਦੁਨੀਆ ਬਣਾਉਣ ਵਾਲਿਆ ਤੈਥੋਂ ਬਲਿਹਾਰ ਮੈਂ, ਦੁਨੀਆ ਬਣਾਉਣ ਵਾਲਿਆ। ਕਿੱਥੇ ਦੱਸ ਬਹਿ ਕੇ ਘੜਿਆ ਸੋਹਣੇ ਸੰਸਾਰ ਨੂੰ, ਹਰ ਇੱਕ ਦੀ ਵੱਖੋ ਵੱਖਰੀ ਘੜਦਾ ਨੂੰ ਹਾਰ ਨੂੰ। ਲੱਤਾਂ ਬੇਅੰਤ ਲਾਤੀਆਂ ਕੀੜੇ ਘਮਿਆਰ ਨੂੰ, ਤੁਰਦੇ ਕਈ ਜੀਵ ਵਿਚਾਰੇ ਦੇਖੇ ਬਿਨ ਟੰਗਾਂ ਤੋਂ। ਮੈਂ ਹੈਰਾਨ ਮਾਲਕਾ ਤੇਰਿਆਂ ਰੰਗਾਂ ਤੋਂ, ਮੈਂ ਹੈਰਾਨ ਮਾਲਕਾ। ਨਕਸ਼ੇ ਬਹਿ ਘੜਦਾ ਕਿੱਥੇ ਜੂਨ ਚਰਾਸੀ ਦੇ, ਪਿੱਛੇ ਤੂੰ ਮੌਤ ਖਲਾਰੀ ਦੁਨੀਆ ਦੀ ਝਾਕੀ ਦੇ। ਨਿੱਕੀ ਜਿਹੀ ਕੀੜੀ ਤੇਰੇ ਲੜਜੀ ਜੇ ਹਾਥੀ ਦੇ, ਚੱਲਦਾ ਫਿਰ ਜ਼ੋਰ ਕੋਈ ਨਾ ਦੇਖਿਆ ਵਿਚਾਰ ਮੈਂ। ਦੁਨੀਆ ਬਣਾਉਣ ਵਾਲਿਆ ਤੈਥੋਂ ਬਲਿਹਾਰ ਮੈਂ, ਦੁਨੀਆ ਬਣਾਉਣ ਵਾਲਿਆ।
ਮੰਨ ਗਿਆ ਹਾਂ ਦਾਤਾ ਮੈਂ ਤਾਂ ਤੇਰੀਆਂ ਤਰਤੀਬਾਂ ਨੂੰ, ਆਪੇ ਅਮੀਰ ਬਣਾਵੇ ਆਪੇ ਗਰੀਬਾਂ ਨੂੰ। ਸਭਨਾਂ ਦੇ ਵੱਖੋ ਵੱਖਰੇ ਲਿਖਦਾ ਨਸੀਬਾਂ ਨੂੰ, ਗਲੀਆਂ ਵਿੱਚ ਰੁਲਦੇ ਵੇਖੇ ਸੋਹਣੇ ਵੱਧ ਚੰਦਾਂ ਤੋਂ। ਮੈਂ ਹੈਰਾਨ ਮਾਲਕਾ ਤੇਰਿਆਂ ਰੰਗਾਂ ਤੋਂ, ਮੈਂ ਹੈਰਾਨ ਮਾਲਕਾ। ਕਈਆਂ ਨੂੰ ਸੂਰਤ ਦਿੱਤੀ ਸੋਹਣੀ ਵੱਧ ਫੁੱਲਾਂ ਤੋਂ, ਦੁੱਧ ਚਿੱਟੇ ਦੰਦ ਕਈਆਂ ਦੇ ਨਰਮਾਂ ਦੇ ਗੁੱਲਾਂ ਤੋਂ। ਕਈਆਂ ਨੂੰ ਕੋਝੇ ਘੜਿਆ ਡਾਚੀ ਦਿਆਂ ਬੁੱਲਾਂ ਤੋਂ, ਹੁੰਦਾ ਦੰਗ ਦੇਖ ਦੇਖ ਕੇ ਐਸੇ ਨੂੰ ਆਰ ਮੈਂ ਦੁਨੀਆ ਬਣਾਉਣ ਵਾਲਿਆ, ਤੈਥੋਂ ਬਲਿਹਾਰ ਮੈਂ ਦੁਨੀਆ ਬਣਾਉਣ ਵਾਲਿਆ। ਕਈਆਂ ਨੂੰ ਦੇਹੀ ਦਿੱਤੀ ਸੁੰਦਰ ਨਰੋਗ ਤੂੰ, ਕਈਆਂ ਨੂੰ ਲਾਇਆ ਮਾਲਕਾ ਕੋਹੜ ਦਾ ਰੋਗ ਤੂੰ। ਕਈਆਂ ਦੀ ਵਿੱਚ ਕਿਸਮਤ ਦੇ ਲਿਖਦੇ ਵਿਜੋਗ ਤੂੰ, ਪ੍ਰੀਤਮ ਤੋਂ ਵਿਛੜ ਤੁਰ ਗਏ ਰਾਂਝੇ ਬਿਨ ਝੰਗਾਂ ਤੋਂ। ਮੈਂ ਹੈਰਾਨ ਮਾਲਕਾ ਤੇਰਿਆਂ ਰੰਗਾਂ ਤੋਂ, ਮੈਂ ਹੈਰਾਨ ਮਾਲਕਾ। ਕਈਆਂ ਦੀ ਵਿੱਚ ਕਿਸਮਤ ਦੇ ਲਿਖ ਦਿੱਤੇ ਰਾਜ ਤੂੰ, ਆਪੇ ਕੰਗਾਲ ਬਣਾ ਤੋਏ ਆਪੇ ਕੰਗਾਲਾਂ ਤੋਂ ਫਿਰ ਕਰਦਾ ਬਰਬਾਦ ਤੂੰ। ਜਿੰਦਾ ਦਲੀਪ ਵਿਚਾਰੇ ਕਿਤੇ ਮੁਹਤਾਜ ਤੂੰ, ਕਹਿੰਦਾ ਜਰਨੈਲ ਕਵੀਸਰ ਜਿੱਤ ਕੇ ਗਿਆ ਹਾਰ ਮੈਂ ਦੁਨੀਆ ਬਣਾਉਣ ਵਾਲਿਆ, ਤੈਥੋਂ ਬਲਿਹਾਰ ਮੈਂ ਦੁਨੀਆ ਬਣਾਉਣ ਵਾਲਿਆ।
ਰਹਿੰਦਾ ਨਿਤ ਰੰਗ ਬਰੰਗੇ ਘੜਦਾ ਕਲਬੂਤਾਂ ਨੂੰ, ਚਿੱਤਰ ਤੇ ਗੁਪਤ ਸੁਣੀ ਦੇ ਲਿਖਦੇ ਕਰਤੂਤਾਂ ਨੂੰ। ਕੱਢਣ ਲਈ ਜਾਨ ਬੰਦੇ ਦੀ ਭੇਜੇ ਜਮਦੂਤਾਂ ਨੂੰ, ਡਰਦਾ ਦਿਲ ਤਾਈਓ ਤੇਰੇ ਕਰੜੇ ਪ੍ਰਬੰਧਾਂ ਤੋਂ। ਮੈਂ ਆ ਹੈਰਾਨ ਮਾਲਿਕਾ ਤੇਰਿਆਂ ਰੰਗਾਂ ਤੋਂ, ਮੈਂ ਆ ਹੈਰਾਨ ਮਾਲਿਕਾ। ਜੇ ਤੂੰ ਦਿਲਦਾਰ ਪਿਆਰਾ ਓਹਲਾ ਕਿਉਂ ਰੱਖਦਾ ਤੂੰ, ਰਹਿੰਦਾ ਹੈ ਕਿੱਥੇ ਆਪਣਾ ਭੇਤ ਨਾ ਦੱਸਦਾ ਤੂੰ। ਬਾਬੇ ਦੀ ਬਾਣੀ ਕਹਿੰਦੀ ਘਟ ਘਟ ਦੇ ਵਿੱਚ ਵਸਦਾ ਤੂੰ, ਥੱਕ ਗਿਆ ਹਾਂ ਢੂੰਡ ਢੂੰਡ ਕੇ ਸਾਰਾ ਸੰਸਾਰ ਮੈਂ। ਦੁਨੀਆ ਬਣਾਉਣ ਵਾਲਿਆ ਤੈਥੋਂ ਬਲਿਹਾਰ ਮੈਂ, ਦੁਨੀਆ ਬਣਾਉਣ ਵਾਲਿਆ।